ਹਾਂਜੀ ਪਿਆਰੇ ਬੱਚਿਓ, ਨਮਸਕਾਰ। ਅੱਜ ਆਪਾਂ ਗੱਲ ਕਰਾਂਗੇ ਪੰਜਵੀਂ ਜਮਾਤ Punjabi ਪੁਸਤਕ ਪਾਠ ਨੰਬਰ ਛੇ, ਆਓ ਰਲ ਮਿਲ ਕੇ ਰੁੱਖ ਲਗਾਈਏ। ਇਸ ਨੂੰ ਪੜ੍ਹਾਂਗੇ ਅਤੇ ਇਸ ਪਾਠ ਦੇ ਪ੍ਰਸ਼ਨ ਉੱਤਰ ਵੀ ਕਰਾਵਾਂਗੇ। ਪੂਰੀ ਵੀਡੀਓ ਜ਼ਰੂਰ ਦੇਖਣੀ ਹੈ। ਇਸ ਤੋਂ ਇਲਾਵਾ ਬਾਕੀ ਪਾਠਾਂ ਦੇ ਪ੍ਰਸ਼ਨ ਉੱਤਰ ਤੁਸੀਂ ਇਸ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਦਿੱਤੇ ਹੋਏ ਲਿੰਕ ਤੇ ਕਲਿੱਕ ਕਰਕੇ ਦੇਖ ਸਕਦੇ ਹੋ ਜਾਂ ਫਿਰ ਪਲੇਲਿਸਟ ਦੇ ਵਿੱਚ ਜਾ ਕੇ ਦੇਖ ਸਕਦੇ ਹੋ। ਸਾਰੇ ਪਾਠਾਂ ਦੇ ਪ੍ਰਸ਼ਨ ਉੱਤਰ ਤੁਹਾਨੂੰ ਚੈਪਟਰ ਵਾਈਜ਼ ਮਿਲ ਜਾਣਗੇ। ਹੁਣ ਆਪਾਂ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਇਸ ਪਾਠ ਨੂੰ ਪੜ੍ਹਦੇ ਹਾਂ। ਆਓ ਰਲ ਮਿਲ ਕੇ ਰੁੱਖ ਲਗਾਈਏ, ਪ੍ਰਦੂਸ਼ਣ ਨੂੰ ਦੂਰ ਭਜਾਈਏ, ਵੱਧ ਤੋਂ ਵੱਧ ਰੁੱਖ ਲਾ ਕੇ ਹਰ ਥਾਂ ਹਰਾ ਭਰਾ ਪੰਜਾਬ ਬਣਾਈਏ। ਲਾਲਚ ਵਸ ਨਾ ਵੱਢੀਏ ਰੁੱਖ, ਰੁੱਖਾਂ ਤੋਂ ਸੌ ਮਿਲਦੇ ਸੁੱਖ, ਚਾਰ ਚੁਫੇਰੇ ਮਹਿਕਾਂ ਵੰਡਣ, ਇਹਨਾਂ ਦੇ ਨਾਲ ਸਾਂਝਾ ਸਾਂਝਾਂ ਪਾਈਏ। ਆਓ ਰਲ ਮਿਲ ਕੇ ਰੁੱਖ ਲਗਾਈਏ। ਇੱਕ ਵੱਢੋ ਤਾਂ ਲਾਓ ਚਾਰ, ਰੁੱਖਾਂ ਬਿਨ ਰੁੱਸ ਜਾਏ ਬਹਾਰ, ਰੁੱਖਾਂ ਨਾਲ ਹੀ ਖੁਸ਼ੀਆਂ ਖੇੜੇ, ਇਹਨਾਂ ਦੀ ਸਭ ਖੈਰ ਮਨਾਈਏ। ਆਓ ਰਲ ਮਿਲ ਕੇ ਰੁੱਖ ਲਗਾਈਏ। ਰੁੱਖ ਹੀ ਸ਼ੁੱਧ ਹਵਾ ਦਿੰਦੇ ਹਨ, ਜੜੀਆਂ ਜੜੀ ਬੂਟੀਆਂ ਫਲ ਦਿੰਦੇ ਹਨ, ਮੀਂਹ ਧੁੱਪ ਝੱਖੜੋਂ ਕਰਦੇ ਰਾਖੀ, ਇਹਨਾਂ ਦੀ ਰਲ ਹੋਂਦ ਬਚਾਈਏ। ਆਓ ਰਲ ਮਿਲ ਰੁੱਖ ਲਗਾਈਏ। ਰੁੱਖ ਹਨ ਠੰਡੀਆਂ ਛਾਵਾਂ ਦਿੰਦੇ, ਪੌਂ ਖੌਰ ਹੜ੍ਹ ਤੋਂ ਇਹੀ ਬਚਾਉਂਦੇ, ਪੰਛੀਆਂ ਦੇ ਲਈ ਰੈਣ ਬਸੇਰਾ, ਲੱਕੜ ਕੀਮਤੀ ਇਹਨਾਂ ਤੋਂ ਪਾਈਏ। ਆਓ ਰਲ ਮਿਲ ਰੁੱਖ ਲਗਾਈਏ। ਪ੍ਰਦੂਸ਼ਣ ਨੂੰ ਦੂਰ ਭਜਾਈਏ, ਵੱਧ ਤੋਂ ਵੱਧ ਰੁੱਖ ਲਾ ਕੇ ਹਰ ਥਾਂ ਹਰਾ ਭਰਾ ਪੰਜਾਬ ਬਣਾਈਏ। ਔਖੇ ਸ਼ਬਦਾਂ ਦੇ ਅਰਥ। ਸਾਂਝਾਂ ਹਿੱਸੇਦਾਰੀਆਂ, ਖੈਰ ਭਲਾ, ਸ਼ੁੱਧ ਸਾਫ਼, ਹੋਂਦ ਮੌਜੂਦ ਹੋਣਾ, ਬਹਾਰ ਖੁਸ਼ੀ, ਪੌਂਖੋਰ ਮਿੱਟੀ ਦਾ ਖੁਰਨਾ, ਝੱਖੜ ਤੇਜ਼ ਹਵਾਵਾਂ। ਕੁਝ ਹੋਰ ਯਾਦ ਰੱਖਣ ਯੋਗ ਗੱਲਾਂ। ਕ੍ਰਿਕਟ ਦਾ ਬੱਲਾ ਬਣਾਉਣ ਲਈ ਵਿਲੋ ਨਾਂ ਦੇ ਦਰੱਖਤ ਦੀ ਲੱਕੜ ਵਰਤੀ ਜਾਂਦੀ ਹੈ। ਬੇਸਬਾਲ ਦਾ ਬੱਲਾ ਬਣਾਉਣ ਲਈ ਹਿੱਕਰੀ ਨਾਂ ਦੇ ਦਰੱਖਤ ਦੀ ਲੱਕੜ ਵਰਤੀ ਜਾਂਦੀ ਹੈ। ਸੇਬ ਵਿੱਚ ਪੱਚੀ ਪ੍ਰਤੀਸ਼ਤ ਪਾਣੀ ਹੁੰਦਾ ਹੈ, ਇਸੇ ਕਾਰਨ ਇਹ ਫਲ ਪਾਣੀ 'ਤੇ ਤਰਦਾ ਰਹਿੰਦਾ ਹੈ। ਬਾਂਸ ਦਾ ਦਰੱਖਤ ਇੱਕ ਦਿਨ ਵਿੱਚ ਪ ਪੈਂਤੀ ਇੰਚ ਤੱਕ ਵੱਧ ਸਕਦਾ ਹੈ। ਹੁਣ ਬੱਚਿਓ, ਆਪਾਂ ਇਸ ਦਾ ਪਾਠ ਅਭਿਆਸ ਕਰਦੇ ਹਾਂ। ਜ਼ੁਬਾਨੀ ਅਭਿਆਸ। ਨੰਬਰ ਇੱਕ ਪ੍ਰਸ਼ਨ ਹੈਗੇ, ਰੁੱਖ ਕਿਸ ਚੀਜ਼ ਨੂੰ ਦੂਰ ਕਰਦੇ ਹਨ? ਰੁੱਖ ਪ੍ਰਦੂਸ਼ਣ ਨੂੰ ਦੂਰ ਕਰਦੇ ਹਨ। ਰੁੱਖ ਪ੍ਰਦੂਸ਼ਣ ਨੂੰ ਦੂਰ ਕਰਦੇ ਹਨ। ਨੰਬਰ ਦੋ, ਜੇਕਰ ਰੁੱਖ ਵੱਢਣਾ ਪਵੇ ਤਾਂ ਕੀ ਕਰਨਾ ਚਾਹੀਦਾ ਹੈ? ਇੱਕ ਰੁੱਖ ਵੱਢਣ ਬਦਲੇ ਸਾਨੂੰ ਚਾਰ ਰੁੱਖ ਲਾਉਣੇ ਚਾਹੀਦੇ ਹਨ। ਇਹ ਵਾਲਾ ਉੱਤਰ ਲਿਖਾਂਗੇ, ਇੱਕ ਰੁੱਖ ਵੱਢਣ ਬਦਲੇ ਸਾਨੂੰ ਚਾਰ ਰੁੱਖ ਲਾਉਣੇ ਚਾਹੀਦੇ ਹਨ। ਨੰਬਰ ਤਿੰਨ, ਅਸੀਂ ਪੰਜਾਬ ਨੂੰ ਹਰਾ ਭਰਾ ਕਿਵੇਂ ਬਣਾ ਸਕਦੇ ਹਾਂ? ਅਸੀਂ ਪੰਜਾਬ ਨੂੰ ਹਰਾ ਭਰਾ ਕਿਵੇਂ ਬਣਾ ਸਕਦੇ ਹਾਂ? ਅਸੀਂ ਪੰਜਾਬ ਨੂੰ ਵੱਧ ਤੋਂ ਵੱਧ ਰੁੱਖ ਲਗਾ ਕੇ ਹਰਾ ਭਰਾ ਬਣਾ ਸਕਦੇ ਹਾਂ।
ਨੰਬਰ ਚਾਰ, ਕਵਿਤਾ ਨੂੰ ਲੈਅ ਵਿੱਚ ਗਾਓ। ਕਵਿਤਾ ਨੂੰ ਲੈਅ ਵਿੱਚ ਗਾਉਣਾ ਬੱਚਿਓ, ਤੁਸੀਂ ਇਸ ਕਵਿਤਾ ਨੂੰ ਪੜ੍ਹਨਾ ਹੈ ਅਤੇ ਲੈਅ ਦੇ ਵਿੱਚ ਗਾਉਣਾ ਹੈ। ਆੜਾ ਭਾਗ, ਕਵਿਤਾ ਵਿੱਚੋਂ ਹੇਠ ਲਿਖੇ ਪੈਰੇ ਵਿੱਚੋਂ ਦਿੱਤੇ ਗਏ ਪ੍ਰਸ਼ਨਾਂ ਦੇ ਉੱਤਰ ਲਿਖੋ। ਇੱਕ ਵੱਢੋ ਤਾਂ ਲਾਓ ਚਾਰ, ਇਹਨਾਂ ਦੀ ਰਲ ਹੋਂਦ ਬਚਾਈਏ। ਪ੍ਰਸ਼ਨ ਨੰਬਰ ਇੱਕ ਪੁੱਛਿਆ ਸਾਨੂੰ ਇਸ ਦੇ ਵਿੱਚੋਂ, ਸਾਨੂੰ ਕਿਸ ਦੀ ਖੈਰ ਮਨਾਉਣੀ ਚਾਹੀਦੀ ਹੈ? ਸਾਨੂੰ ਰੁੱਖਾਂ ਦੀ ਖੈਰ ਮਨਾਉਣੀ ਚਾਹੀਦੀ ਹੈ। ਨੰਬਰ ਦੋ, ਸਾਨੂੰ ਰੁੱਖਾਂ ਤੋਂ ਕੀ ਕੀ ਮਿਲਦਾ ਹੈ? ਬੱਚਿਓ, ਆਪਾਂ ਨੂੰ ਰੁੱਖਾਂ ਤੋਂ ਕੀ ਕੀ ਮਿਲਦਾ ਹੈ? ਰੁੱਖਾਂ ਤੋਂ ਸਾਨੂੰ ਫਲ, ਫੁੱਲ, ਜੜੀਆਂ ਬੂਟੀਆਂ, ਘਰ ਘਰ ਬਣਾਉਣ ਲਈ ਲੱਕੜ, ਠੰਡੀਆਂ ਹਵਾਵਾਂ ਅਤੇ ਆਕਸੀਜਨ ਮਿਲਦੀ ਹੈ। ਵਿਰੋਧੀ ਸ਼ਬਦ ਮਿਲਾਨ ਕਰੋ। ਆਪਾਂ ਬੱਚਿਓ ਸ਼ਬਦ ਮਿਲਾਉਣੇ ਨੇ ਜਿਹੜੇ ਵਿਰੋਧੀ ਨੇ ਇੱਕ ਦੂਜੇ ਨਾਲ, ਜਿਵੇਂ ਦੂਰ ਨੇੜੇ, ਸੁੱਖ ਦੁੱਖ, ਵੱਢਣਾ ਲਾਉਣਾ, ਰੁੱਸਣਾ ਮਨਾਉਣਾ, ਸ਼ੁੱਧ ਅਸ਼ੁੱਧ, ਵੱਧ ਘੱਟ। ਇਸ ਤੋਂ ਬਾਅਦ ਅੱਗੇ ਦੇਖਦੇ ਹਾਂ ਸਮਝਦਾਰ ਅਤੇ ਸਿਰਜਣਾਤਮਕ ਪਰਖ। ਦਰੱਖਤਾਂ ਦੇ ਨਾਂ। ਨਿੰਮ, ਦਰੱਖਤਾਂ ਦੇ ਨਾਂ ਲਿਖਣੇ ਨੇ ਬੱਚਿਓ ਆਪਾਂ ਨੇ। ਦਰੱਖਤਾਂ ਦੇ ਨਾਂ ਕਿਹੜੇ ਕਿਹੜੇ ਹੁੰਦੇ ਨੇ? ਨਿੰਮ, ਬੋਹੜ, ਕਿੱਕਰ, ਟਾਹਲੀ, ਜਾਮਣ, ਅੰਬ। ਹੋਰ ਵੀ ਬਹੁਤ ਸਾਰੇ ਦਰੱਖਤ ਹੁੰਦੇ ਨੇ, ਤੁਸੀਂ ਆਪਣੀ ਮਰਜ਼ੀ ਦੇ ਦਰੱਖਤ ਲਿਖ ਸਕਦੇ ਹੋ। ਬੱਚਿਓ, ਅੱਗੇ ਸਾਨੂੰ ਦਿੱਤਾ ਗਿਆ ਕਿ ਆਪਾਂ ਨੇ ਇਹਨਾਂ ਚਿੱਤਰਾਂ ਦੇ ਵਿੱਚ ਰੰਗ ਭਰਨੇ, ਠੀਕ ਹੈ। ਇਹਨਾਂ ਨੂੰ ਤੁਸੀਂ ਰੰਗਾਂ ਦੇ ਨਾਲ ਭਰ ਸਕਦੇ ਹੋ, ਦੋ ਨੇ, ਠੀਕ ਹੈ। ਅੱਗੇ ਆ ਗਿਆ, ਰੁੱਖਾਂ ਦੀ ਮਹੱਤਤਾ ਬਾਰੇ ਇੱਕ ਲੇਖ ਲਿਖੋ। ਆਪਾਂ ਨੇ ਹੁਣ ਲੇਖ ਲਿਖਣਾ ਹੈ ਰੁੱਖਾਂ ਦੀ ਮਹੱਤਤਾ ਬਾਰੇ। ਰੁੱਖਾਂ ਦਾ ਸਾਡੇ ਜੀਵਨ ਵਿੱਚ ਬਹੁਤ ਮਹੱਤਵ ਹੈ। ਮਨੁੱਖਾਂ ਸਮੇਤ ਜਿੰਨੇ ਜੀਵ ਧਰਤੀ ਉੱਤੇ ਵੱਸਦੇ ਹਨ, ਉਹਨਾਂ ਦਾ ਜੀਵਨ ਰੁੱਖਾਂ ਦੇ ਸਹਾਰੇ ਹੀ ਹੈ। ਰੁੱਖ ਸਾਡੀਆਂ ਤਿੰਨ ਲੋੜਾਂ ਕੁੱਲੀ, ਗੁੱਲੀ ਅਤੇ ਜੁੱਲੀ ਨੂੰ ਪੂਰਾ ਕਰਦੇ ਹਨ। ਭੋਜਨ ਲਈ ਅੰਨ, ਫਲ, ਸਬਜ਼ੀਆਂ ਆਦਿ ਸਭ ਕੁਝ ਸਾਨੂੰ ਰੁੱਖਾਂ ਤੋਂ ਹੀ ਪ੍ਰਾਪਤ ਹੁੰਦਾ ਹੈ। ਸ਼ਹਿਤੂਤ ਦੇ ਰੁੱਖਾਂ 'ਤੇ ਪਲਣ ਵਾਲਾ ਰੇਸ਼ਾ ਰੇਸ਼ਮ ਦਾ ਕੀੜਾ ਸਾਨੂੰ ਰੇਸ਼ਮ ਦਿੰਦਾ ਹੈ, ਜਿਸ ਤੋਂ ਸਾਡੇ ਲਈ ਕੀਮਤੀ ਕੱਪੜਾ ਬਣਦਾ ਹੈ। ਰੁੱਖ ਹੀ ਸਾਨੂੰ ਖਾਣ ਲਈ ਸਵਾਦੀ ਫਲ ਦਿੰਦੇ ਹਨ। ਇਹਨਾਂ ਤੋਂ ਹੀ ਸਾਨੂੰ ਸ਼ਹਿਦ ਪ੍ਰਾਪਤ ਹੁੰਦਾ ਹੈ। ਸਾਡੇ ਸਿਰਾਂ ਨੂੰ ਢੱਕਣ ਲਈ, ਮਕਾਨ ਬਣਾਉਣ ਲਈ ਵੀ ਸਾਨੂੰ ਲਈ ਵੀ ਸਾਨੂੰ ਲੱਕੜੀ ਦੀ ਜ਼ਰੂਰਤ ਪੈਂਦੀ ਹੈ, ਜੋ ਕਿ ਸਾਨੂੰ ਰੁੱਖਾਂ ਤੋਂ ਹੀ ਪ੍ਰਾਪਤ ਹੁੰਦੀ ਹੈ। ਇਸ ਤੋਂ ਇਲਾਵਾ ਧੁੱਪ ਅਤੇ ਮੀਂਹ ਤੋਂ ਵੀ ਸਾਨੂੰ ਰੁੱਖ ਹੀ ਬਚਾਉਂਦੇ ਹਨ। ਰਾਹ ਰੁੱਖ ਸਾਹ ਲੈਣ ਲਈ ਹਵਾ ਨੂੰ ਸਾਫ਼ ਕਰਦੇ ਹਨ, ਜੋ ਕਿ ਸਾਡੇ ਜੀਵਨ ਦਾ ਆਧਾਰ ਹੈ। ਰੁੱਖ ਸਾਡੇ ਲਈ ਵਰਖਾ ਦਾ ਕਾਰਨ ਵਰਖਾ ਦਾ ਕਾਰਨ ਵੀ ਬਣਦੇ ਹਨ। ਇੱਥੇ ਕਾਰਨ ਲਿਖਿਆ ਜਾਏਗਾ, ਠੀਕ ਹੈ। ਕੱਕੇ ਕੰਨਾ ਰਾਰਾ ਨੰਨਾ, ਕਾਰਨ, ਠੀਕ ਹੈ। ਰੁੱਖਾਂ ਦਾ ਕਾਰਨ ਵੀ ਬਣਦੇ ਹਨ ਅਤੇ ਉਪਜਾਊ ਮਿੱਟੀ ਨੂੰ ਰੁੜਨ ਰੁੜਨ ਤੋਂ ਬਚਾਉਂਦੇ ਹਨ। ਰੁੱਖਾਂ ਦੇ ਪੱਤੇ ਅਤੇ ਹੋਰ ਹਿੱਸੇ ਗਲ ਸੜ ਕੇ ਖਾਦ ਬਣ ਜਾਂਦੇ ਹਨ, ਜੋ ਕਿ ਹੋਰਨਾਂ ਪੌਦਿਆਂ ਦੀ ਖੁਰਾਕ ਬਣਦੀ ਹੈ। ਰੁੱਖਾਂ ਦੇ ਪੱਤਿਆਂ, ਫੁੱਲਾਂ, ਛ ਛਿੱਲਾਂ ਅਤੇ ਜੜ੍ਹਾਂ ਤੋਂ ਬਹੁਤ ਸਾਰੀਆਂ ਦਵਾਈਆਂ ਬਣਦੀਆਂ ਹਨ।
ਰੁੱਖ ਸਾਡੇ ਆਲੇ ਦੁਆਲੇ ਨੂੰ ਹਰ ਹਰਾ ਭਰਿਆ ਅਤੇ ਸੁੰਦਰ ਵੀ ਬਣਾਉਂਦੇ ਹਨ। ਇਹਨਾਂ ਦੇ ਫਲ, ਇਹਨਾਂ ਦੇ ਫੁੱਲ ਦਿਲ ਨੂੰ ਖਿੱਚਦੇ ਹਨ ਅਤੇ ਮਹਿਕਾਂ ਖਿਲਾਰਦੇ ਹਨ। ਇਸ ਇਸ ਪ੍ਰਕਾਰ ਰੁੱਖਾਂ ਦੀ ਸਾਡੇ ਜੀਵਨ ਵਿੱਚ ਬਹੁਤ ਮਹਾਨਤਾ ਹੈ। ਸਾਨੂੰ ਰੁੱਖਾਂ ਨੂੰ ਵੱਢਣਾ ਨਹੀਂ ਚਾਹੀਦਾ ਅਤੇ ਇਹਨਾਂ ਨੂੰ ਵੱਧ ਤੋਂ ਵੱਧ ਲਾ ਕੇ ਇਹਨਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਬੱਚਿਓ, ਇਹ ਪਾਠ ਹੈ ਜਿਹੜਾ ਪੂਰਾ ਹੋ ਗਿਆ। ਅਗਲੇ ਪਾਠਾਂ ਦੇ ਪ੍ਰਸ਼ਨ ਉੱਤਰ ਜਲਦ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।